ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਦੇ ਨਿਰਦੇਸ਼ਾਂ ਦੇ ਤਹਿਤ ਪੁਲਿਸ ਵੱਲੋਂ ਲਗਾਤਾਰ ਫੁੱਟਪਾਥਾਂ ਤੇ ਕਬਜ਼ੇ ਹਟਾਉਣ ਨੂੰ ਲੈ ਕੇ ਕਾਰਵਾਈ ਕੀਤੀ ਜਾ ਰਹੀ ਹੈ, ਜਿਸ ਦੇ ਚੱਲਦੇ ਅੱਜ ਟ੍ਰੈਫਿਕ ਪੁਲਿਸ ਜਲੰਧਰ ਦੇ ਵੱਲੋਂ ਭਗਵਾਨ ਵਾਲਮੀਕ ਚੌਂਕ ਤੋਂ ਬਸਤੀ ਅੱਡੇ ਤੱਕ ਫੁੱਟਪਾਥਾਂ ਤੇ ਕਬਜ਼ਾ ਕਰਕੇ ਬੈਠੇ ਦੁਕਾਨਦਾਰਾਂ ਤੇ ਕਾਰਵਾਈ ਕੀਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਇਸ ਰੋਡ ਉੱਪਰ ਜ਼ਿਆਦਾਤਰ ਟੂ ਵੀਲਰ ਵਿਕਰੇਤਾ ਮੌਜੂਦ ਨੇ, ਜਿਨ੍ਹਾਂ ਦੇ ਪੁਲਿਸ ਦੇ ਵੱਲੋਂ ਅੱਜ ਚਲਾਨ ਵੀ ਕੱਟੇ ਗਏ। ਪੁਲਿਸ ਮੁਲਾਜ਼ਮਾਂ ਦਾ ਕਹਿਣਾ ਹੈ ਕਿ ਇਹਨਾਂ ਨੂੰ ਜ਼ੁਬਾਨੀ ਵੀ ਬਹੁਤ ਵਾਰ ਕਿਹਾ ਗਿਆ ਤੇ ਨੋਟਿਸ ਵੀ ਭੇਜੇ ਗਏ ਹਨ, ਪਰ ਇਹ ਪੁਲਿਸ ਦੇ ਹੁਕਮਾਂ ਨੂੰ ਛਿੱਕੇ ਤੇ ਟੰਗ ਰਹੇ ਨੇ, ਜਿਨ੍ਹਾਂ ਕਰਕੇ ਇਹਨਾਂ ਦੇ ਚਲਾਨ ਵੀ ਕੱਟੇ ਗਏ ਨੇ। ਦੂਜੇ ਪਾਸੇ ਦੁਕਾਨਦਾਰ ਵੀ ਪੁਲਿਸ ਦੇ ਨਾਲ ਸਿੱਧੇ ਹੋ ਗਏ। ਉਹਨਾਂ ਕਿਹਾ ਕਿ ਪੁਲਿਸ ਨਜਾਇਜ਼ ਉਹਨਾਂ ਨੂੰ ਤੰਗ ਪਰੇਸ਼ਾਨ ਕਰਦੀ ਹੈ, ਉਹਨਾਂ ਦਾ ਕਾਰੋਬਾਰ ਠੱਪ ਕਰਨ ਦੀ ਤਿਆਰੀ ਵਿੱਚ ਪੁਲਿਸ ਲਗਾਤਾਰ ਤਿਆਰ ਬਰ ਤਿਆਰ ਰਹਿੰਦੀ ਹੈ। ਦੁਕਾਨਦਾਰਾਂ ਨੇ ਗੱਲਬਾਤ ਕਰਦਿਆਂ ਕਿਹਾ ਕਿ ਪੁਲਿਸ ਉਹਨਾਂ ਦੀ ਰੋਜ਼ੀ ਰੋਟੀ ਦੇ ਉੱਤੇ ਲੱਤ ਮਾਰ ਰਹੀ ਹੈ। ਜ਼ਿਕਰਯੋਗ ਹੈ ਕਿ ਪਿਛਲੇ ਕਈ ਸਮੇਂ ਤੋਂ ਚਲਾਨ ਕੱਟਣ ਨੂੰ ਲੈ ਕੇ ਲੋਕਾਂ ਦੇ ਵੱਲੋਂ ਪੁਲਿਸ ਦੇ ਖਿਲਾਫ ਰੋਸ ਮੁਜ਼ਾਹਰੇ ਵੀ ਕੀਤੇ ਜਾ ਰਹੇ ਨੇ। Bureau report, The Air T V ਅਤੇ ਪੰਜਾਬ ਹਰਿਆਣਾ ਲਾਈਵ।
ਸ਼੍ਰੀਮਾਨ ਜੀ, ਆਪ ਨੂੰ ਬਾਰ-ਬਾਰ ਬੇਨਤੀ ਕੀਤੀ ਜਾਂਦੀ ਆ, ਰੋਡ ਫੁੱਟਪਾਥ ਦੋਵੇਂ ਚੀਜ਼ਾਂ ਛੱਡ ਕੇ ਜਿੱਦਾਂ ਮਰਜ਼ੀ ਆਪਣਾ ਕੰਮ ਕਰੋ। ਦੁਕਾਨ ਦੇ ਅੰਦਰ ਆਪਣਾ ਕਾਰੋਬਾਰ ਜਿਹੜਾ ਵੀ ਕਰਨਾ ਦੁਕਾਨ ਦੇ ਅੰਦਰ। ਬਰਾਏ ਮਿਹਰਬਾਨੀ ਰੋਡ ਦੇ ਉੱਤੇ ਨਹੀਂ ਲੱਗਣਾ ਕੁਝ ਵੀ ਜੀ, ਕਿਸੇ ਕਿਸਮ ਦਾ, ਨਾ ਕੋਈ ਰੇਹੜੀ ਨਾ ਕੋਈ ਮੋਟਰਸਾਈਕਲ, ਸਕੂਟਰ ਜਿਹੜੇ ਆ ਭਰਾਵਾਂ ਨੇ ਲਾਏ ਆ। ਇਹ ਬਰਾਏ ਮਿਹਰਬਾਨੀ ਆਪਣੇ ਅੰਦਰ ਕੰਮ ਕਰੋ ਜੀ। ਬਾਰ-ਬਾਰ ਕਹਿਣਾ ਪੈਂਦਾ ਆ। ਇਹਦੇ ਵਿੱਚ ਪਹਿਲਾਂ ਤੁਹਾਨੂੰ ਕਲੰਦਰਾ ਦਿੱਤਾ ਜਾਊਗਾ, ਇੱਕ ਸੌ ਚੁਤਾਲੀ ਦਾ ਕਲੰਦਰਾ ਨੋਟਿਸ ਦਿੱਤਾ ਜਾਊਗਾ, ਉਸ ਤੋਂ ਬਾਅਦ ਇੱਕ ਸੌ ਅਠਾਸੀ ਚ ਪਰਚਾ ਦਰਜ ਹੋਊਗਾ। ਧੰਨਵਾਦ, thank you.
Police ਇਸ ਟਾਈਮ ਧੱਕਾ ਕਰਦੀ ਪਈ ਹੈ ਬਿਲਕੁਲ ਜੀ। ਸਾਡੇ ਗੱਡੀਆਂ ਅਸੀਂ ਦੇਖੋ ਜੀ ਕਿੰਨੀ ਸਾਡੀ ਜਗ੍ਹਾ ਪਿੱਛੇ ਵੱਜਦੀ ਬਾਹਰ। ਅਸੀਂ ਕੋਈ ਟ੍ਰੈਫਿਕ ਦੀ ਪ੍ਰੋਬਲਮ ਨਹੀਂ ਕਰਦੇ ਪਏ, ਪਰ ਹੁਣ ਜੇ ਕਹਿੰਦੇ ਟ੍ਰੈਫਿਕ ਦੇ ਵਿੱਚ ਅਸੀਂ ਕੰਟਰੋਲ ਕਰਦੇ ਪਏ ਹਾਂ ਤੇ ਸ਼ਹਿਰ 'ਚ ਬਥੇਰੇ ਕਬਜ਼ੇ ਆਏ ਹੋ ਜੇ। ਹੁਣ ਜੋਤੀ ਚੌਂਕ ਤੋਂ ਲੈ ਕੇ ਨਕੋਦਰ ਚੌਂਕ ਤੇ ਕੋਈ ਇਹਨਾਂ ਨੇ ਜ਼ੋਨ ਨਹੀਂ ਬਣਾਇਆ, ਉੱਥੇ ਇੰਨਾ ਟ੍ਰੈਫਿਕ ਜਾਮ ਰਹਿੰਦਾ ਵਾ। ਉੱਥੇ ਇਹਨਾਂ ਨੂੰ ਕਾਹਦਾ ਦਬਾਅ ਵਾ ਕਿ ਉੱਥੇ ਵੱਡੇ ਵੱਡੇ ਕਾਰਾਂ ਵਾਲੇ ਹੈਗੇ ਆ, ਉਹ ਉਹਨਾਂ ਨੂੰ ਚੜਾਵਾ ਚੜ੍ਹਦੇ ਆ, ਉਹਨਾਂ ਦਾ ਕਿਉਂ ਨਹੀਂ ਜ਼ੋਨ ਬਣਾਇਆ ਜੀ? ਇਹ ਤਾਂ ਸੜਕ ਚੱਲੀ ਜਾਂਦੀ, ਕੋਈ ਜਾਮ ਲੱਗਦਾ ਨਹੀਂ ਹੈਗਾ ਤੇ ਇਹ ਤੇ ਇੱਕ ਮੁੱਦਾ ਬਣਾ ਕੇ ਦੁਕਾਨਦਾਰ ਨੂੰ ਪਰੇਸ਼ਾਨ ਕੀਤਾ ਜਾ ਰਿਹਾ।
ਤੇ ਹੁਣ ਆਪਣਾ ਅਗਲਾ ਕਦਮ ਕੀ ਚੁੱਕਿਆ ਜਾਊਗਾ ਭਾਈ?
ਹੁਣ ਜੇ ਇਹ ਇੱਦਾਂ ਜਾਰੀ ਆ ਤੇ ਅਸੀਂ ਫਿਰ ਅਸੀਂ ਆਪਣੀ ਦੁਕਾਨਾਂ ਬੰਦ ਕਰਕੇ ਚਾਬੀਆਂ ਨਾਲ ਫੜਾਵਾਂਗੇ, ਦੁਕਾਨਾਂ ਆਪੇ ਕਰ ਲੈਣ। ਜੇ ਸਾਨੂੰ ਕੰਮ ਕਰਨ, ਅਸੀਂ ਆਪਣੀ ਯੂਨੀਅਨ ਨਾਲ ਬਹਿ ਕੇ ਮੀਟਿੰਗ ਕਰਦੇ ਹਾਂ, ਜਦੋਂ ਫੈਸਲਾ ਕੇ ਉਦੋਂ ਕਰਾਂਗੇ।
ਤੇ ਕਿੰਨੀ ਦੇਰ ਦਾ ਟਾਈਮ ਪ੍ਰਸ਼ਾਸਨ ਨੂੰ ਕਿੰਨੀ ਦੇਰ ਦਾ ਟਾਈਮ ਦੇ ਰਹੇ?
ਆ ਤਕਰੀਬਨ ਜੀ ਅਸੀਂ ਜ਼ਬਾਨੀ ਨੋਟ ਜ਼ਬਾਨੀ ਵੀ ਇਹਨਾਂ ਨੂੰ ਵਾਰਨਿੰਗ ਦਿੱਤੀ ਸੀਗੀ, ਨੋਟਿਸ ਵੀ ਦਿੱਤੇ ਸੀਗੇ। ਅੱਜ ਮੈਂ ਇਸ ਵੇਲੇ ਤਾਂ ਇਹਨਾਂ ਨੂੰ ਚਾਰ ਨੋਟਿਸ ਦੇ ਚੁੱਕਾ ਇਸੇ ਰੋਡ ਦੇ ਉੱਤੇ, ਪੀਐਨ ਜੋਤੀ ਚੌਂਕ ਤੋਂ ਲੈ ਕੇ ਬਸਤੀ ਅੱਡੇ ਤੱਕ ਜਿਹੜੇ ਇਸ ਵੇਲੇ ਖੜਾ, ਇਸ ਤੱਕ ਚਾਰ ਨੋਟਿਸ ਦੇ ਚੁੱਕਾ ਜੀ। ਇਹ ਲੋਕ ਜਿਹੜੇ ਅਸੀਂ ਚਲੇ ਜਾਂਦੇ ਆ, ਦੁਬਾਰਾ ਸਮਾਨ ਕੱਢ ਕੇ ਇਹ ਬਾਹਰ ਦੁਬਾਰਾ ਫੇਰ ਲਾ ਲੈਂਦੇ, ਸਾਡੇ ਆਰਡਰ ਦੀ ਕੰਪਲੇਂਸ ਨਹੀਂ ਕਰਦੇ ਜੀ। ਅਸੀਂ ਇਹਨਾਂ ਨੂੰ ਵਾਰ-ਵਾਰ ਸਮਝਾਉਂਦੇ ਹਾਂ ਵੀ ਕੋਈ ਇਹਨਾਂ ਦਾ ਨੁਕਸਾਨ ਕੋਈ ਨਾ ਹੋਵੇ।
ਦੇਖ ਕੇ ਨਾ ਕੋਈ ਸ਼੍ਰੀਮਾਨ ਜੀ, ਕੋਈ ਵੀ ਰੇਹੜੀ ਰੋਡ ਦੇ ਉੱਤੇ ਨਹੀਂ ਲੱਗਣੀ, ਖਾਸ ਕਰਕੇ ਫੁੱਟਪਾਥ ਤੇ।
ਇਹਨਾਂ ਨੂੰ ਜਿਹੜਾ ਜਿਸ ਤਰੀਕੇ ਨਾਲ ਗਵਰਨਮੈਂਟ ਹਦਾਇਤਾਂ ਦੇਗੀ, ਉਸੇ ਤਰੀਕੇ ਨਾਲ ਆਪਾਂ ਕੰਮ ਕਰਾਂਗੇ ਜੀ।
ਭਾਈ, ਜਿਹੜੇ ਕੁਛ ਸਕੂਟਰ ਡੀਲਰ ਵੱਲੋਂ ਇਤਰਾਜ਼ ਕੀਤਾ ਗਿਆ, ਉਹ ਤੇ ਕੀ ਕਹਿਣਾ ਚਾਹੋਗੇ?
ਬਰਾਏ ਮਿਹਰਬਾਨੀ।
ਕਿੱਦਾਂ ਜੀ?
ਮੈਂ ਕੁਝ ਦੁਕਾਨਦਾਰ ਵੱਲੋਂ ਇਤਰਾਜ਼ ਵੀ ਕੀਤਾ ਜਾ ਰਿਹਾ ਜਿਹੜੀ ਕਾਰਵਾਈ ਦਾ, ਉਹ ਤੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਜਿਹੜਾ ਦੁਕਾਨਦਾਰ ਨਹੀਂ ਸਾਡੀ ਗੱਲ ਨੂੰ ਮੰਨਦਾ, ਉਹਨਾਂ ਦੇ ਇੱਕ ਸੌ ਅਠਾਸੀ ਦਾ ਜਿਹੜਾ ਪਰਚਾ ਦਰਜ ਕੀਤਾ ਜਾਊਗਾ। ਜੋ ਸਾਡੇ ਮਾਨਯੋਗ ਸੀਪੀ ਸਾਹਿਬ ਦੇ ਹੁਕਮ ਨੇ, ਪੰਜਾਬ ਗਵਰਨਮੈਂਟ ਦੇ ਹੁਕਮ ਨੇ, ਇੱਕ ਸੌ ਅਠਾਸੀ ਦਾ ਜਿਹੜਾ ਇਹਨਾਂ ਦਾ ਪਰਚਾ ਦਰਜ ਕੀਤਾ ਜਾਊਗਾ ਜੀ।
ਅਤੇ ਕਿੰਨੇ ਕੁ
ਹੁਣ ਇਹਨਾਂ ਨੂੰ ਇੱਕ ਜ਼ਬਾਨੀ ਰਿਟਨ ਦੇ ਵਿੱਚ ਨੋਟਿਸ ਦਿੱਤਾ ਜੀ। ਅਗਰ ਜੇ ਸਾਡੇ ਰਿਟਨ ਨੋਟਿਸ ਦੀ ਕੰਪਲੇਂਸ ਨਹੀਂ ਕਰਦੇ, ਇਹਨਾਂ ਦੇ ਖਿਲਾਫ ਇੱਕ ਸੌ ਅਠਾਸੀ ਦੀ ਕਾਰਵਾਈ ਕੀਤੀ।
ਕਿਸ
ਡੇਲੀ ਕਿੰਨੀਆਂ ਕੁ ਕੰਪਲੇਂਟਾਂ ਆ ਰਹੀਆਂ ਨੇ?
ਪਰ
ਕੰਪਲੇਂਟਾਂ ਤਕਰੀਬਨ ਬਹੁਤ ਸਾਰੇ ਲੋਕ ਸਾਨੂੰ ਉਤਸ਼ਾਹ ਕਰ ਰਹੇ ਨੇ ਇਸ ਵੇਲੇ ਜੀ। ਇਸ ਵੇਲੇ ਪੀਐਨਬੀ ਚੌਂਕ ਤੋਂ ਲੈ ਕੇ ਕਾਫੀ ਸਾਰੇ ਲੋਕਾਂ ਨੇ ਸਾਨੂੰ ਉਤਸ਼ਾਹ ਦਿੱਤਾ, ਕਾਫੀ ਸਾਰੇ ਲੋਕਾਂ ਦੁਕਾਨਦਾਰਾਂ ਨੇ ਵੀ ਸਾਨੂੰ ਉਤਸ਼ਾਹ ਕੀਤਾ ਜੀ, ਬਹੁਤ ਵਧੀਆ ਕੰਮ ਕਰ ਰਹੇ ਆ ਜੀ।
ਪਰ ਬਹੁਤ ਸਾਰੇ ਜਿਹੜੇ ਦੁਕਾਨਦਾਰ ਨੇ, ਉਹਨਾਂ ਦਾ ਇਹ ਵੀ ਕਹਿਣਾ ਕਿ ਇੰਨੇ ਸਾਲਾਂ 'ਚ ਕਦੀ ਵੀ ਇਹ ਐਕਸ਼ਨ ਨਹੀਂ ਲਿਆ ਗਿਆ, ਫਿਰ ਹੁਣ ਸਾਡਾ ਨਾ ਅ, ਪ੍ਰਸ਼ਾਸਨ ਇੰਨਾ ਐਕਟਿਵ ਕਿਉਂ ਹੋ ਗਿਆ?
ਉਹ ਦੇਖੋ ਜੀ, ਇਸ ਵੇਲੇ ਇਸ ਰੋਡ ਦੇ ਉੱਤੇ ਇੱਕ ਸਿਵਲ ਹਸਪੀਟਲ ਪੈਂਦਾ, ਲੋਕ ਬਾਹਰੋਂ ਆਉਂਦੇ ਨੇ, ਟ੍ਰੈਫਿਕ ਦੇ ਜਿਹੜੇ ਇਹਨਾਂ ਨੇ ਫੁੱਟਪਾਥ ਦੇ ਇੰਨੇ ਦੇਰਾਂ ਦੇ ਇੱਕ ਗਵਰਨਮੈਂਟ ਦੀ ਪ੍ਰਾਪਰਟੀ ਨੂੰ ਦੱਬ ਕੇ ਬੈਠੇ ਨੇ।
ਹੂੰ
ਪਿਛਲੀ ਗਵਰਨਮੈਂਟ ਨੇ ਕੀ ਕੀਤਾ ਉਹਦੇ ਬਾਰੇ ਨਹੀਂ ਸਾਨੂੰ ਪਤਾ। ਜੋ ਸਾਡੇ ਮਾਨਯੋਗ ਸੀਪੀ ਸਾਹਿਬ ਨੇ ਸਾਨੂੰ ਹਦਾਇਤਾਂ ਦਿੱਤੀਆਂ, ਇਸ ਰੋਡ ਦੇ ਉੱਤੇ ਬਹੁਤ ਸਾਰੀ ਐਂਬੂਲੈਂਸਾਂ ਨਿਕਲਦੀਆਂ, ਸਿਵਲ ਹਸਪਤਾਲ ਹੈ, ਕਿਸੇ ਦੀ ਜਾਨ ਜਾ ਸਕਦੀ ਆ। ਇਹ ਦੁਕਾਨਾਂ ਦਾ ਆਪਣਾ ਸਮਾਨ ਦੁਕਾਨਾਂ ਅੰਦਰੋਂ ਖਾਲੀ ਆ, ਸਮਾਨ ਕੱਢ ਕੇ ਬਾਹਰ ਰੋਡਾਂ ਤੇ ਫੁੱਟਪਾਥਾਂ ਤੇ ਲਾਏ ਆ। ਜਿਹੜਾ ਇਹਨਾਂ ਦਾ ਗਾਹਕ ਆਂਦਾ, ਰੋਡ ਦੇ ਉੱਤੇ ਗੱਡੀ ਲਾ ਕੇ ਆਪਣਾ ਜਿਹੜਾ ਉਹ ਇਹਨਾਂ ਦੇ ਦੁਕਾਨ ਤੋਂ ਸਮਾਨ ਖਰੀਦਣ ਚੱਲ ਜਾਂਦਾ। ਉਹਨੂੰ ਟ੍ਰੈਫਿਕ ਨੂੰ ਕੰਟਰੋਲ ਕਰਨ ਦੀ ਖਾਤਰ ਨੋ ਟੋ ਵੇ ਜ਼ੋਨ ਬਣਾਇਆ ਗਿਆ, ਤਾਂ ਕਿ ਕਿਸੇ ਦੀ ਇੱਕ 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 ਮਿੰਟ ਕੀਮਤੀ ਜਿਹੜਾ ਐਂਬੂਲੈਂਸ ਫਸਦੀ ਆ ਉਹ ਨਾ ਫਸੇ ਤੇ ਉਹਦੀ ਜਾਨ ਬਚ ਸਕੇ, ਕੀਮਤੀ ਜਾਨ।
ਪਹਿਲੋਂ ਕਦੀ ਇੱਦਾਂ ਦੇਖਣ ਨੂੰ ਮਿਲਿਆ ਐਂਬੂਲੈਂਸ ਕਦੀ ਫਸੀ ਹੋਵੇ?
ਬਿਲਕੁਲ ਜੀ, ਇੱਕ ਡੈਥ ਵੀ ਹੋਈ ਸੀ ਅੱਜ ਤੋਂ ਚਾਰ ਕੁ ਮਹੀਨੇ ਪਹਿਲਾਂ, ਐਂਬੂਲੈਂਸ ਜਾਮ ਦੇ ਵਿੱਚ ਫਸ ਗਈ ਸੀ, ਉਹਦੀ ਡੈਥ ਹੋਈ ਸੀਗੀ।
ਅ, ਮੇਰਾ ਆਖਰੀ ਸਵਾਲ ਹੈ ਤੁਹਾਨੂੰ, ਅ, ਕਿਉਂਕਿ ਕਈ ਦੁਕਾਨਾਂ ਬਹੁਤ ਜ਼ਿਆਦਾ ਛੋਟੀਆਂ ਨੇ, ਜਿਨ੍ਹਾਂ ਦੇ ਕਰਕੇ ਇਹਨਾਂ ਦੇ ਜਿੰਨੇ ਵੀ ਵਾਹਨ ਨੇ ਉਹ ਸਾਰੇ ਅੰਦਰ ਨਹੀਂ ਲੱਗ ਸਕਦੇ, ਕਿਉਂਕਿ ਮਾਰਕੀਟ ਵਾਲਿਆਂ ਦਾ ਇਹੀ ਕਹਿਣਾ ਸੀਗਾ ਕਿ ਸਾਡੀ ਗਾਹਕੀ ਵੀ ਜਿਹੜੀ ਖਰਾਬ ਹੁੰਦੀ ਹੈ, ਹੈ ਨਾ? ਅ, ਕੁਝ ਇਹਨਾਂ ਨੂੰ ਜਿਹੜੀ ਜਗ੍ਹਾ ਦਿੱਤੀ ਜਾਏਗੀ ਲਗਾਉਣ ਦੇ ਲਈ, ਜਿਹੜੇ ਜਿੰਨੇ ਵੀ ਇਹਨਾਂ ਦੇ ਮੋਟਰ ਵਹੀਕਲਸ ਨੇ?
ਇਹ ਕੱਲ ਜੀ ਕੋਈ ਇਹਨਾਂ ਦੀ ਮੀਟਿੰਗ ਹੋਈ ਹੈ ਜੀ ਐਮਐਲਏ ਸਾਹਿਬ ਨੇ ਜਾਂ ਕਮੇਟੀ ਘਰ ਕੇ ਜਾ ਕੇ ਜੀ, ਉਹਨਾਂ ਨੇ ਡਿਸੀਜਨ ਲਿਆ ਜਾਂ ਨਹੀਂ ਲਿਆ ਉਹਦੇ ਬਾਰੇ ਮੈਨੂੰ ਕੋਈ ਪਤਾ ਨਹੀਂ।
ਜੀ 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 ਜੀ।
ਕੋਈ ਦੇਣਗੇ ਜਗ੍ਹਾ ਜਾਂ ਨਹੀਂ ਦੇਣਗੇ ਮੈਨੂੰ ਉਹਦੇ ਬਾਰੇ ਕੋਈ ਪਤਾ ਨਹੀਂ, ਲੇਕਿਨ ਜੋ ਮੇਰੇ ਮਾਨਯੋਗ ਸੀਪੀ ਸਾਹਿਬ ਨੇ ਮੇਰੀ ਡਿਊਟੀ ਲਗਾਈ, ਉਹਨੂੰ ਆਪਾਂ ਹੁਕਮ ਦੀ ਕੰਪਲੇਂਸ ਕਰ ਰਹੇ ਹਾਂ।
ਸਰ, ਜਿਵੇਂ ਕਿ ਇਸ ਮਾਰਕੀਟ
ਦੇਖੋ, ਜੇ ਕਿਸੇ ਦੀ ਛੋਟੀ ਦੁਕਾਨ ਆ ਤਾਂ ਛੋਟਾ ਦਾਇਰਾ, ਜੇ ਕਿਸੇ ਦੀ ਵੱਡੀ ਦੁਕਾਨ ਤਾਂ ਵੱਡਾ ਦਾਇਰਾ। ਇਹ ਨਹੀਂ ਹੋ ਸਕਦਾ ਵੀ ਰੋਡਾਂ ਦੇ ਉੱਤੇ ਫੁੱਟਪਾਥ ਦੇ ਉੱਤੇ ਆਪਣਾ ਸਮਾਨ, ਸਾਡੀ ਦੁਕਾਨ ਛੋਟੀ ਆ, ਆਪਾਂ ਰੋਡ ਦੇ ਉੱਤੇ ਆ ਕੇ ਸਮਾਨ ਲਾ ਲਈਏ, ਉਹ ਗਲਤ ਗੱਲ ਹੈ ਜੀ। ਤੁਸੀਂ ਵੀ ਜਾਣਦੇ ਹੋ, ਅਸੀਂ ਵੀ ਜਾਣਦੇ ਹਾਂ ਜੀ।
ਸਰ, ਜਿਵੇਂ ਕਿ ਇੱਕ ਸੌ ਅਠਾਸੀ ਇਸ ਮਾਰਕੀਟ 'ਚ ਕਿੰਨੀ ਦੁਕਾਨਾਂ ਦੇ ਪਰਚੇ ਦਿੱਤੇ ਗਏ?
ਸਰ, ਇਹ ਥਾਣੇ ਵਾਲੇ ਲਿੰਕਡ ਥਾਣੇ ਨੇ, ਚਾਰ ਨੰਬਰ ਡਿਵੀਜ਼ਨ ਚੋਂ ਪਤਾ ਲੱਗ ਸਕਦਾ ਜੀ। ਮੇਰਾ ਕੰਮ ਆ ਜੀ ਨੋਟਿਸ ਦੇਣਾ, ਨੋਟਿਸ ਦੇ ਕੇ ਆਇਡੈਂਟੀਫਾਈ ਕਰਕੇ ਥਾਣੇ ਨੂੰ ਇਨਫੋਰਮ ਕਰਨਾ।